Now, national anthem of New Zealand and India will be played. Can I please request to play them, please?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਨਵਤੇਜ ਰੰਧਾਵਾ ਤੁਹਾਡੇ ਲਈ ਸਪੈਸ਼ਲ ਅੱਜ ਇੱਥੇ ਇੱਕ ਇੰਪੋਰਟੈਂਟ ਜਿਹੜੀ ਅਪਡੇਟ ਲੈ ਕੇ ਆਇਆ। ਸੋ ਜਿੱਥੇ ਸਾਡੇ ਪ੍ਰੈਜ਼ੀਡੈਂਟ ਸਾਹਿਬਾਨ ਨਿਊਜ਼ੀਲੈਂਡ ਦੇ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਦੇ ਨਿਮਿਤ ਅੱਜ ਪ੍ਰੋਗਰਾਮ ਹੈ। ਸੋ ਪਰਮਿੰਦਰ ਭਾਜੀ, ਕਿੱਦਾਂ ਮਹਿਸੂਸ ਕਰ ਰਹੇ ਆ ਆਪਾਂ ਮੀਡੀਆ ਦੇ ਪੱਖੋਂ ਇਸ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ?
ਬਹੁਤ ਵਧੀਆ ਲੱਗ ਰਿਹਾ ਜੀ। ਆਪਣੇ ਇੱਕ ਛੋਟੇ ਮੁਲਕ ਦੇ ਵਿੱਚ ਵੱਡੇ ਮੁਲਕ ਦੇ ਵੱਡੇ ਲੀਡਰ ਆਏ ਆ। ਆਪਾਂ ਜਾਣਦੇ ਹੀ ਆ ਸਾਰੇ, ਟੋਡ ਮੈਕਲੇ ਜਿਹੜੇ ਵਪਾਰ ਮੰਤਰੀ ਨੇ, ਉਹਨਾਂ ਨੇ ਜਿਸ ਹਿਸਾਬ ਦੇ ਨਾਲ ਇਹਦੀ ਬਹੁਤ ਸੋਹਣੀ ਭੂਮਿਕਾ ਬੰਨ੍ਹੀ ਔਰ ਸਾਡੇ ਧੰਨ ਭਾਗ ਆ ਇਸ ਮੁਲਕ ਦੇ ਨਾਲ ਅੱਗੇ ਚੱਲ ਕੇ ਫ੍ਰੀ ਟ੍ਰੇਡ ਐਗਰੀਮੈਂਟ ਵਰਗੇ ਵੱਡੇ ਮੁਕਤ ਵਪਾਰ ਸਮਝੌਤੇ ਜਿਹੜੇ ਹੋਣੇ ਆ, ਤੇ ਇਹਦੀ ਨੀਂਹ ਜਿਹੜੀ ਆ ਸਮਝ ਲਓ ਅੱਜ ਰੱਖੀ ਜਾ ਰਹੀ ਆ। 2016 ਦੇ ਵਿੱਚ ਜਿਹੜੇ ਸਾਬਕਾ ਰਾਸ਼ਟਰਪਤੀ ਪ੍ਰਣਬ ਮੁਖਰਜੀ ਹੁਣੀ ਉਸ ਤੋਂ ਪਹਿਲਾਂ ਨਿਊਜ਼ੀਲੈਂਡ ਆ ਕੇ ਗਏ ਸੀ। ਸੋ ਇਹ ਸ਼ੁਭ ਸ਼ਗਨ ਆ। ਦੂਜੀ ਗੱਲ, ਮੈਂ ਇਸ ਗੱਲੋਂ ਵੀ ਸ਼ੁਭ ਸ਼ਗਨ ਮੰਨਦਾ ਕਿ ਭਾਰਤ ਦੇ ਵਿੱਚ ਵਸਦੀਆਂ ਘੱਟ ਗਿਣਤੀਆਂ ਵਾਸਤੇ ਮੁਬਾਰਕ ਮੌਕਾ ਕਿ ਉਹਨਾਂ ਦੇ ਵਿੱਚੋਂ ਆਉਣ ਦੇ ਬਾਵਜੂਦ ਏਡੇ ਵੱਡੇ ਰੁਤਬੇ ਤੇ ਪਹੁੰਚਣਾ, ਸਭ ਤੋਂ ਵੱਡੇ ਸੰਵਿਧਾਨਕ ਅਹੁਦੇ ਤੇ ਜਾਂ ਦੇਸ਼ ਦੇ ਮੁਖੀ ਦੇ ਤੌਰ ਤੇ ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ।
ਸ਼ੁਕਰੀਆ। ਰਘਬੀਰ ਭਾਜੀ, ਤੁਸੀਂ ਬਹੁਤ ਲੰਬੇ ਸਮੇਂ ਤੋਂ ਇੱਥੇ ਇਸ ਕੰਟਰੀ ਦੇ ਵਿੱਚ ਵਿਚਰ ਰਹੇ ਹੋ, ਬਹੁਤ ਇਵੈਂਟਾਂ ਦੇ ਉੱਤੇ ਗਏ, ਪ੍ਰੈਜ਼ੀਡੈਂਟ ਇੰਡੀਆ ਦਾ ਅੱਜ ਆਇਆ ਇੱਥੇ ਤੇ ਕਿਵੇਂ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਜੀ, ਔਰ ਇੰਡੀਆ ਦਾ ਪ੍ਰੈਜ਼ੀਡੈਂਟ ਇੱਥੇ I think ਬਹੁਤ ਲੰਬੇ ਸਮੇਂ ਤੋਂ ਬਾਅਦ ਆਇਆ ਹੈਗਾ। ਤਾਂ ਬਹੁਤ ਵਧੀਆ, ਬਟ ਅਰੇਂਜਮੈਂਟ ਵੀ ਜਿਹੜਾ ਹੈਗਾ ਨਿਊਜ਼ੀਲੈਂਡ ਦੀ ਸਰਕਾਰ ਨੇ ਜਿਹੜਾ ਹੈਗਾ ਪੁਲਿਸ ਬਾਹਰ ਬਹੁਤ ਪ੍ਰਬੰਧ ਬਹੁਤ ਵਧੀਆ ਕੀਤਾ ਹੈਗਾ। ਬਹੁਤ ਵਧੀਆ ਜੀ, thank you.
ਗੋਸ਼ੇ ਭਾਜੀ, ਤੁਸੀਂ ਵੀ ਬਹੁਤ ਲੰਬੇ ਸਮੇਂ ਤੋਂ ਬੰਬੇ ਹਿੱਲ ਕਮਿਊਨਿਟੀ ਦੇ ਨਾਲ ਜੁੜ ਕੇ ਇੱਥੇ ਜਿੱਥੇ ਵੀ ਪ੍ਰੋਗਰਾਮਸ ਦੇ ਉੱਤੇ ਜਾਂਦੇ ਹੋ, ਕਿਵੇਂ ਮਹਿਸੂਸ ਹੋ ਰਿਹਾ ਕਿ ਪ੍ਰੈਜ਼ੀਡੈਂਟ ਆਪਣਾ ਇਸ ਧਰਤੀ ਦੇ ਉੱਤੇ ਆਇਆ ਆਪਣੇ ਦੇਸ਼ ਦਾ?
ਅੱਜ ਇੰਡੀਅਨ ਭਾਈਚਾਰਾ ਦੇਖ ਕੇ ਬੜਾ ਮਨ ਖੁਸ਼ ਹੋਇਆ। ਜ਼ਿਆਦਾ ਤੁਹਾਨੂੰ ਦੇਖ ਕੇ ਉਹ ਹੈ ਸਾਡੇ ਪੰਜਾਬੀ ਮੀਡੀਆ ਦੇ ਬਸਿਆਲਾ ਸਾਹਮਣੇ ਪਹੁੰਚੇ ਆ, ਆਪਣੇ ਭਾਜੀ ਹੁਣੀ ਕੂਕ ਸਮਾਚਾਰ ਦੇ ਪੁਰਾਣੇ ਸਾਰੇ ਮਿੱਤਰ ਮਿਲ ਕੇ ਬੜੀ ਖੁਸ਼ੀ ਹੋਈ ਆ ਜੀ।
ਸ਼ੁਕਰੀਆ।
ਹਾਂਜੀ।
ਧੰਨਵਾਦ। ਬਸਿਆਲਾ ਸਾਹਿਬ, ਤੁਸੀਂ ਇੰਡੀਆ ਦੇ ਵਿੱਚ ਵੀ ਕਵਰੇਜ ਕਰਿਆ ਕਰਦੇ ਸੀ ਜਿਹੜੇ ਇੰਪੋਰਟੈਂਟ ਪ੍ਰੋਗਰਾਮ, ਕਿਵੇਂ ਮਹਿਸੂਸ ਹੋ ਰਿਹਾ?
Thank you Navtej ਜੀ। ਅੱਜ ਬੜੀ ਖੁਸ਼ੀ ਆ, ਭਾਰਤ ਦੇ ਜਿਹੜੇ 15ਵੇਂ ਰਾਸ਼ਟਰਪਤੀ ਆ ਮੈਡਮ ਦ੍ਰੋਪਦੀ ਮੁਰਮੂ ਜੀ, 2016 ਤੋਂ ਬਾਅਦ ਇਹ ਜਿੱਦਾਂ ਕਿ ਜੇ ਕੋਈ ਭਾਰਤ ਰਾਸ਼ਟਰਪਤੀ ਆਇਆ, ਉਹਨਾਂ ਦੀ ਦੂਜੀ ਵਿਜ਼ਿਟ ਆ ਇਹ। ਨਿਊਜ਼ੀਲੈਂਡ ਦੇ ਲਈ ਇਹ ਬਹੁਤ ਵੱਡੀ ਗੱਲ ਆ ਜਦੋਂ ਕਿਸੇ ਦੇਸ਼ ਦਾ ਕੋਈ ਪ੍ਰੈਜ਼ੀਡੈਂਟ ਆਉਂਦਾ। ਸੋ ਸਾਡੇ ਜਿਹੜੇ FTA ਦੀ ਗੱਲ ਕਰੀਏ, ਟ੍ਰੇਡ ਦੀ ਗੱਲ ਕਰੀਏ, ਤਾਂ ਉਹਨਾਂ ਵੱਲੋਂ ਇੱਕ ਆਪਾਂ ਕਹਿ ਸਕਦੇ ਵੱਧਦੇ ਕਦਮ ਆ। ਜਿਵੇਂ ਪ੍ਰਾਈਮ ਮਿਨਿਸਟਰ ਸਾਡੇ ਲਕਸਨ ਜੀ ਜਿਹੜੇ ਉਹ ਬਹੁਤ ਤਤਪਰ ਨੇ ਪੰਜਾਬ ਇੰਡੀਆ ਦੇ ਨਾਲ ਸਾਡੇ ਜਿਹੜੇ ਸੰਬੰਧ ਹੋਰ ਵਧੀਆ ਬਣ। ਸੋ ਇਹਦੇ ਵਿੱਚ ਇੱਕ ਮੀਲ ਪੱਥਰ ਜਿਹੜੀ ਉਹਨਾਂ ਦੀ ਇਹ ਵਿਜ਼ਿਟ ਸਾਬਤ ਹੋ ਸਕਦੀ ਆ। ਸੋ ਸਾਡੇ ਵੱਲੋਂ ਉਹਨਾਂ ਦਾ ਬਹੁਤ ਬਹੁਤ welcome ਤੇ ਆਸ ਕਰਾਂਗੇ ਜਿਵੇਂ ਉਹਨਾਂ ਨੇ ਕੱਲ੍ਹ ਸਿੱਖਿਆ ਦੇ ਉੱਤੇ ਗੱਲ ਕੀਤੀ ਹੈ, ਨਿਊਜ਼ੀਲੈਂਡ ਦੇ ਨਾਲ ਐਜੂਕੇਸ਼ਨ ਸਟਾਰਟ ਹੋਵੇ, ਇਸ ਤਰ੍ਹਾਂ ਜਿਹੜਾ ਵਪਾਰ ਆਉਣ ਵਾਲੇ ਸਮੇਂ 'ਚ ਸਟਾਰਟ ਹੋਣ ਦੀ ਸੰਭਾਵਨਾ।
ਸੋ ਤੁਸੀਂ ਹੁਣੇ-ਹੁਣੇ ਦੇਖਿਆ, ਸਾਰੇ ਹੀ ਮੀਡੀਆ ਵਾਲੀ ਟੀਮ ਜਿਹੜੀ ਆ ਬਹੁਤ ਉਤਸ਼ਾਹਿਤ ਆ ਤੇ ਅੱਜ ਪਹਿਲੀ ਵਾਰ ਜਿੱਥੇ ਇਕੱਠੇ ਹੋਏ ਆ ਦਿੱਲੀ ਤੋਂ, ਜਿੱਥੇ ਸਾਰਾ ਸਾਡਾ ਰਾਜ ਇੰਡੀਆ ਦੇ ਵਿੱਚ ਸਾਡੇ ਵੱਡੇ ਵੀਰ। ਭਾਜੀ, ਕਿਵੇਂ ਮਹਿਸੂਸ ਹੋ ਰਿਹਾ ਅੱਜ ਪ੍ਰੈਜ਼ੀਡੈਂਟ ਦੇ ਇੱਥੇ ਜੀ ਆਇਆਂ ਆਖਣ ਦੇ?
ਅੱਜ ਕਾਫੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਜਦੋਂ ਪ੍ਰਣਬ ਮੁਖਰਜੀ ਆਏ ਸੀ ਉਦੋਂ ਮੈਂ ਇੱਥੇ ਹੀ ਸੀਗਾ, ਪਰ ਮੌਕਾ ਨਹੀਂ ਮਿਲਿਆ ਉਦੋਂ ਆਉਣ ਦਾ। ਤੇ ਇਸ ਵਾਰੀ ਸਾਨੂੰ ਮੌਕਾ ਮਿਲਿਆ ਤੇ ਆਪਣਾ ਮੀਡੀਆ ਦੇ ਤੌਰ ਤੇ ਕਵਰ ਕਰਨ ਆਏ ਹਾਂ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਦੋਨੋਂ ਦੇਸ਼ਾਂ ਦੇ ਰਿਲੇਸ਼ਨ ਜਿਹੜੇ ਆ ਹੋਰ ਅੱਗੇ ਵਧਣਗੇ ਤੇ ਜਿਹੜੀ ਇਹਨਾਂ ਦੀ ਗੱਲਬਾਤ ਆਪਸ 'ਚ ਹੋਈ ਹੈ ਉਹ ਅੱਗੇ ਸਾਰਥਕ ਹੋਈ।
ਸੋ ਅਸੀਂ ਤੁਹਾਡੇ ਨਾਲ ਕਵਰ ਕਰਦੇ ਜਾਵਾਂਗੇ। ਅੱਜ ਇੱਥੇ ਸਪੈਸ਼ਲੀ ਕਵਰ ਕਰਾਂਗੇ ਰਾਸ਼ਟਰਪਤੀ ਜੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਦਾ ਜਿਹੜਾ ਇੱਥੇ ਜੀ ਆਇਆਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਜਿਵੇਂ ਅਸੀਂ ਕਵਰੇਜ ਕਰ ਰਹੇ ਹਾਂ, ਸਾਡੇ ਪੰਜਾਬੀ ਭਾਈਚਾਰੇ ਦੇ ਵਿੱਚ ਵੀ ਬਹੁਤ ਉਤਸੁਕਤਾ। ਸੋ ਸਰਦਾਰ ਤਾਰਾ ਸਿੰਘ ਬੈਂਸ ਜਿੱਥੇ ਨਿਊਜ਼ੀਲੈਂਡ ਦੇ ਵਿੱਚ ਇੰਡੋਨੈਟਸ ਦੀ ਟੀਮ ਦੇ ਨਾਲ, ਸਿੱਖ ਗੇਮਾਂ ਦੇ ਨਾਲ, ਪੰਜਾਬੀ ਭਾਈਚਾਰੇ ਦੇ ਨਾਲ ਸਦਾ ਵਾਬਸਤਾ ਰਹਿੰਦੇ ਨੇ। ਸੋ ਬੈਂਸ ਸਾਹਿਬ, ਕਿਵੇਂ ਮਹਿਸੂਸ ਹੋ ਰਿਹਾ ਕਿ ਇੰਡੀਆ ਦੇ ਪ੍ਰੈਜ਼ੀਡੈਂਟ ਦੀ ਜਿਹੜੀ ਐਡੀ ਵੱਡੀ ਸੈਰੇਮਨੀ ਦੇ ਵਿੱਚ ਹਿੱਸਾ ਲੈਂਦੇ ਆ?
ਸਭ ਤੋਂ ਪਹਿਲਾਂ ਰੇਡੀਓ ਸਪਾਈਸ the thank you coverage ਲਈ, ਜਿਹੜਾ ਕਿ ਅੱਜ ਸਾਡੇ ਕੋਲ ਇੱਥੇ ਪਹੁੰਚੇ ਐਡੇ ਵੱਡੇ ਫੰਕਸ਼ਨ ਦੇ ਵਿੱਚ, ਜਿੱਥੇ ਕਿ ਪ੍ਰੈਜ਼ੀਡੈਂਟ ਆਫ ਇੰਡੀਆ ਆ ਰਹੀ ਹੈ ਤੇ ਸਾਡੀ ਵੀ ਇੰਡੋਨੈਟ ਦੀ ਟੀਮ ਨੂੰ ਇਨਵਾਈਟ ਕੀਤਾ ਗਿਆ ਆ ਹਾਈ ਕਮਿਸ਼ਨ ਆਫ ਇੰਡੀਆ ਦੇ ਤਰਫੋਂ, ਤੇ ਵਧੀਆ ਫੰਕਸ਼ਨ ਹੋਊਗਾ, ਲੁੱਕ ਟੂ ਫੋਰਵਰਡ।
ਸੋ ਜਿੱਥੇ ਬਾਠ ਸਾਹਿਬ ਗੁਰਦੁਆਰਾ ਸਾਹਿਬ, ਜਿਹੜਾ ਸਭ ਤੋਂ ਵੱਡਾ ਗੁਰਦੁਆਰਾ ਪੈਪਟੋਈ ਦਾ, ਉਸ ਦੇ ਪ੍ਰੈਜ਼ੀਡੈਂਟ ਸਾਹਿਬਾਨ ਨੇ ਦੂਜੀ ਵਾਰ ਸਿਲੈਕਟ ਹੋਏ ਨੇ ਤੇ ਕਮਿਊਨਿਟੀ ਦੇ ਵਿੱਚ ਵੀ ਬੜੀ ਸੇਵਾ ਕਰਦੇ ਨੇ। ਸੋ ਬਾਠ ਸਾਹਿਬ, ਕਿਵੇਂ ਮਹਿਸੂਸ ਹੋ ਰਿਹਾ ਜੀ?
ਪਹਿਲਾਂ ਤਾਂ ਤੇ ਜੀ ਧੰਨਵਾਦ ਤੁਹਾਡਾ ਜੀ ਤੇ ਹਾਈ ਕਮਿਸ਼ਨਰ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੇ ਇਨਵਾਈਟ ਕੀਤਾ ਹੈ। ਸਾਡੇ ਇੰਡੀਆ ਤੋਂ ਆਨਰੇਬਲ ਪ੍ਰੈਜ਼ੀਡੈਂਟ ਇੱਥੇ ਪਹੁੰਚ ਰਹੇ ਆ ਤੇ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਆਪਣੇ ਦੇਸ਼ ਤੋਂ ਆ ਰਹੇ ਆ, ਪ੍ਰੈਜ਼ੀਡੈਂਟ ਆ ਰਹੇ ਆ, ਤਾਂ ਬਹੁਤ ਵਧੀਆ ਲੱਗ ਰਿਹਾ ਜੀ। ਹਾਂਜੀ।
ਸੋ ਬਿਜ਼ਨਸ ਭਾਈਚਾਰੇ ਦੇ ਵਿੱਚ ਨਾਲ ਦੇ ਨਾਲ ਸਾਡੇ ਰੋਟਰੀ ਜਿਹੜੀ ਟੀਮ ਹੈ, ਉਸ ਦੀ ਪ੍ਰੈਜ਼ੀਡੈਂਸੀ ਤੋਂ ਲੈ ਕੇ ਬਹੁਤ ਅਹੁਦੇ ਜਿਹੜੇ ਨਾਲ ਜੁੜੇ ਨੇ ਇਸ ਸ਼ਖਸੀਅਤ ਦੇ। ਸੋ ਭਾਜੀ, ਕਿਵੇਂ ਮਹਿਸੂਸ ਹੋ ਰਿਹਾ?
ਸਾਨੂੰ ਬਹੁਤ ਫਖਰ ਮਹਿਸੂਸ ਹੋ ਰਿਹਾ ਵੀ ਸਾਨੂੰ ਅੱਜ ਅਸੀਂ ਇੰਡੀਆ ਤੋਂ ਸਾਡੇ ਪ੍ਰੈਜ਼ੀਡੈਂਟ ਆਨਰੇਬਲ ਦ੍ਰੋਪਦੀ ਮੁਰਮੂ ਆ ਰਹੇ ਆ ਤੇ ਉਹਨਾਂ ਨੂੰ ਅਸੀਂ ਅੱਜ ਸੁਣਨ ਵਾਸਤੇ ਇੱਥੇ ਆਏ ਆ ਤੇ she is a very learned lady, ਤੇ ਅਸੀਂ ਅੱਜ ਰੂਬਰੂ ਹੋ ਕੇ ਉਹਨਾਂ ਦੇ ਵਿਚਾਰ ਸੁਣਾਂਗੇ ਵੀ ਆਪਣਾ ਦੇਸ਼ ਕੀ ਕਰ ਰਿਹਾ ਤੇ ਕਿੰਨੇ ਪਾਸੇ ਨੂੰ ਜਾ ਰਿਹਾ। ਧੰਨਵਾਦ, thank you.
ਜੀ, ਸਾਡੇ ਪੰਜਾਬੀ ਭਾਈਚਾਰੇ ਦਾ ਵੀ ਫੀਡਬੈਕ ਲੈਂਦੇ ਹੋਏ ਤੇ ਇੱਕ ਲੇਡੀ ਜਿਹੜੀ ਆ, ਉਹ ਤੋਂ ਪੁੱਛਦੇ ਆ, ਸ਼ਿਵਾਨੀ ਜੀ, ਜਿਹੜੇ ਸਦਾ ਬਹੁਤ ਹੀ ਸੋਹਣੇ ਕੱਪੜੇ ਪਾ ਕੇ ਇੱਥੇ ਖੜੇ ਨੇ। ਤੇ ਸ਼ਿਵਾਨੀ ਜੀ, ਕਿਵੇਂ ਮਹਿਸੂਸ ਹੋ ਰਿਹਾ? How do you feel ਕਿ ਪ੍ਰੈਜ਼ੀਡੈਂਟ ਸਾਹਿਬਾਨ ਦਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਐਡਾ ਵੱਡਾ ਜਿਹੜਾ ਜੀ ਆਇਆਂ ਪ੍ਰੋਗਰਾਮ, ਸਾਰੀ ਸਾਡੀ ਕਮਿਊਨਿਟੀ ਇੱਥੇ ਇਕੱਠੀ ਆ, ਕਿਵੇਂ ਮਹਿਸੂਸ ਹੋ ਰਿਹਾ?
ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੀ ਆਪਣੀ ਹਾਈ ਕਮਿਸ਼ਨਰ ਦਾ, ਆਪਣੇ ਗਵਰਨਮੈਂਟ ਦਾ, ਨਿਊਜ਼ੀਲੈਂਡ ਗਵਰਨਮੈਂਟ ਦਾ, ਸਾਰਿਆਂ ਦੇ ਸਪੋਰਟ ਨਾਲ ਸਾਡੇ ਇੰਡੀਆ ਦੀ ਪ੍ਰੈਜ਼ੀਡੈਂਟ ਨੂੰ welcome ਕੀਤਾ ਤੇ ਉਹ ਆਏ ਨੇ ਤੇ ਮੈਨੂੰ ਲੱਗਦਾ ਹੈ ਕਿ ਬਾਇਲੇਟਰਲ ਰਿਲੇਸ਼ਨਸ਼ਿਪ ਬਹੁਤ ਚੰਗੇ ਹੋ ਜਾਣੇ ਹੈ ਹੁਣ, ਤੇ ਅਸੀਂ ਤੇ ਉਹੀ ਵਿਸ਼ ਕਰਦੇ ਹਾਂ ਕਿ ਜੀ ਸਾਰੇ ਮਿਲ ਜੁਲ ਕਰ ਅੱਗੇ ਚੱਲਣ। ਤੇ ਅੱਜ ਦਾ ਵਾਤਾਵਰਨ ਇੰਨਾ ਸੋਹਣਾ ਹੈ, ਇੰਨਾ ਮਜ਼ਾ ਆ ਰਿਹਾ ਦੇਖ ਕੇ ਕਿ ਵੀ ਹਾਂਜੀ, and we are so lucky ਕਿ we are all are here, ਅਸੀਂ ਸਾਰੇ ਹੈਗੇ ਹਾਂ ਅਸੀਂ ਇੱਥੇ ਪ੍ਰੈਜ਼ੀਡੈਂਟ ਨੂੰ welcome ਕਰਨ ਲਈ।
ਸੋ ਭਾਜੀ ਹੁਣੀ ਜਿਹੜੇ ਨੇ, ਇਹਨਾਂ ਨੇ ਵੀ ਬਹੁਤ ਲੰਬਾ ਸਮਾਂ ਜਿੱਥੇ ਮਿਡਲ ਈਸਟ ਤੋਂ ਲੈ ਕੇ ਨੈਚੁਰਲੀ ਇੰਡੀਅਨ ਕਮਿਊਨਿਟੀ ਦੀ ਰਿਪਰੈਜ਼ੈਂਟੇਸ਼ਨ ਕੀਤੀ ਆ। ਸੋਢਾ ਸਾਹਿਬ, ਕਿੱਦਾਂ ਮਹਿਸੂਸ ਕਰ ਰਹੇ ਨਿਊਜ਼ੀਲੈਂਡ ਦੇ ਵਿੱਚ ਹੋਸਟ ਕਰਦੇ ਆ, ਮੋਸਟ ਇੰਪੋਰਟੈਂਟ ਪਰਸਨ ਜਿਹੜਾ ਆਪਾਂ ਕਹਿ ਸਕਦੇ ਓਵਰਸੀਜ਼ ਦੀ ਲੁੱਕ ਆਫਟਰ ਕਰਦਾ ਹੈ ਸਾਡੇ?
ਮੈਂ ਕਿਹਾ ਜੀ, ਬਹੁਤ ਵਧੀਆ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ ਕਿ ਆਪਣੇ ਭਾਰਤ ਦੀ ਪ੍ਰੈਜ਼ੀਡੈਂਟ ਇੱਥੇ ਆਏ ਨੇ।
ਬਹੁਤ ਕਾਫੀ ਦੇਰ ਬਾਅਦ, ਪਿਛਲੇ ਪ੍ਰੈਜ਼ੀਡੈਂਟ ਜਦੋਂ ਆਏ ਸੀ ਉਸ ਤੋਂ ਬਾਅਦ ਹੁਣ ਕਾਫੀ ਕਿਸੇ ਹਾਈ ਰੈਂਕਿੰਗ ਆਫੀਸ਼ੀਅਲ ਦਾ ਆਇਆ ਤੇ ਹੋਪਫੁਲੀ ਰਿਲੇਸ਼ਨ ਨਿਊਜ਼ੀਲੈਂਡ ਇੰਡੀਆ ਦੇ ਹੋਰ ਵੀ ਵਧੀਆ ਹੋਣਗੇ, ਹੋਰ ਬਿਜ਼ਨਸ ਵਧੇਗਾ ਤੇ ਅਸੀਂ ਹੋਪ ਕਰਦੇ ਹਾਂ ਕਿ ਵੀ it will help both people of both the countries.
Both countries, ਬਿਲਕੁਲ। ਸੋ ਸ਼ੁਭ ਸ਼ਗਨ ਜੀ। ਸੋ ਸਾਡਾ ਭਾਈਚਾਰਾ ਫੁੱਲੀ ਐਨਰਜਾਈਜ਼ਡ। ਦੇਖਦੇ ਹਾਂ ਪ੍ਰੋਗਰਾਮ ਦੇ ਵਿੱਚ ਕੀ ਕੀ ਇੱਥੇ ਅੱਜ ਹੋ ਨਿਬੜਦਾ, ਹਾਈਲਾਈਟਸ ਵੀ ਤੁਹਾਨੂੰ ਦਿਖਾਵਾਂਗੇ ਰੇਡੀਓ ਸਪਾਈਸ ਦੇ। So we all know that in Fiji there are a lot of Indians who are proud to be Indian. And when they've moved to New Zealand, they are keeping those roots alive. And we have Krish Naidu, who is the president of the Girmit Foundation in New Zealand and has advocated for the rights of Fijian Indian Girmitias in New Zealand. So, Krish, how do you feel coming connected to the mothership in a way, you know, with the president coming and first time we hosting at this level, how do you feel?
Oh, fantastic. I was very privileged to be there last night in Wellington.
Yes.
And I got a chance to meet the president and have a few words with her. And, you know, she represents women, she represents a success story of a person coming from the villages to be educated.
Yes.
And to show that what education, the power it has to transform lives. But also, you know, I heard a lot about international education in New Zealand, as you know. The fact that the Indian government is willing to build the bridges and to, you know, foster greater connection and bring more students to New Zealand and build the relationship. So it's really encouraging. And of course, you know, it's really good to see that the New Zealand government has taken this relationship forward and actually embracing it, you know, for the whole Indian diaspora, not just for our brothers and sisters from India. Yeah.
Absolutely, it is an encouraging time. So ਸਾਡੇ ਆਪਣੇ ਕਮਿਊਨਿਟੀ ਦੇ ਲੀਡਰ ਸਾਹਿਬਾਨ, ਸਿੰਗਲਾ ਸਾਹਿਬ, ਅਸੀਂ ਉਹਨਾਂ ਤੋਂ ਪੁੱਛਣਾ ਚਾਹਾਂਗੇ ਕਿ ਕਿਵੇਂ ਮਹਿਸੂਸ ਕਰ ਰਹੇ ਆ?
ਹਾਂ, thank you Navtej ਜੀ। ਅੱਜ ਬਹੁਤ ਹੀ ਵਧੀਆ ਦਿਨ ਹੈ ਕਿ ਜਦੋਂ ਕਿ ਭਾਰਤ ਦੀ ਰਾਸ਼ਟਰਪਤੀ ਜਿਹੜੇ ਹੈਗੇ ਨੇ ਉਹ ਇੱਥੇ ਸ਼ਾਰਟ ਵਿਜ਼ਿਟ ਤੇ ਆਏ ਆ। ਇਸ ਤੋਂ ਪਹਿਲਾਂ ਉਹ ਫਿਜੀ ਆ ਕੇ ਗਏ ਸੀ। ਫਿਜੀ ਦੇ ਵਿੱਚ ਵੀ ਸਾਡੇ ਹਿੰਦੁਸਤਾਨੀ ਲੋਕ ਰਹਿੰਦੇ ਨੇ ਤੇ ਉਹ ਆਪਣੀਆਂ ਰੂਟਸ ਦੇ ਨਾਲ, ਮਦਰਹੁੱਡ ਦੇ ਨਾਲ ਅਟੈਚ ਹੋਣਾ ਰਹਿੰਦੇ ਨੇ। ਤੇ ਭਾਰਤ ਦੇ ਰਾਸ਼ਟਰਪਤੀ ਦਾ ਇਹਨਾਂ ਦਿਨਾਂ ਦੇ ਵਿੱਚ ਦੌਰਾ ਇੱਕ ਬਹੁਤ ਹੀ ਮਹੱਤਵਪੂਰਨ ਦੌਰਾ ਹੈ, ਜਦ ਕਿ ਹਿੰਦੁਸਤਾਨ ਅਤੇ ਨਿਊਜ਼ੀਲੈਂਡ ਦੇ ਵਿੱਚ ਬਾਈਲੇਟਰਲ ਟਾਈਜ਼ ਜਿਹੜੀਆਂ ਹੈਗੀਆਂ ਨੇ ਬਹੁਤ ਜ਼ਰੂਰੀ ਨੇ, ਬਿਜ਼ਨਸ ਟਾਈਜ਼ ਅਤੇ ਇਸ ਤੋਂ ਸਿਵਾ ਐਜੂਕੇਸ਼ਨ ਜਿਹੜੀ ਹੈ, ਆਦਾਨ ਪ੍ਰਦਾਨ ਐਜੂਕੇਸ਼ਨ ਇੰਡਸਟਰੀ ਦਾ, ਇੰਡੀਅਨ ਸਟੂਡੈਂਟਸ ਦਾ ਨਿਊਜ਼ੀਲੈਂਡ ਦੇ ਵਿੱਚ ਆਉਣਾ ਇੱਕ ਬਹੁਤ ਹੀ ਮਹੱਤਵਪੂਰਨ ਅਤੇ ਬਹੁਤ ਹੀ ਸ਼ੁਭ ਸੰਕੇਤ ਗਿਣਿਆ ਜਾ ਰਿਹਾ ਤੇ ਬਹੁਤ ਵਧੀਆ। Thank you.